ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਗ੍ਰੰਥੀ ਸਿੰਘਾਂ ਬਾਰੇ ਵਿਚਾਰ ਕਰਨੀ ਹੈ। ਬੇਨਤੀ ਕਰਦੇ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੁਸੀਂ ਵੇਖ ਰਹੇ ਹੋ ਲਿਖਿਆ ਗ੍ਰੰਥੀ ਸਿੰਘਾਂ ਦੀ ਤਨਖਾਹ ਕਿੰਨੀ ਹੋਵੇ। ਤੁਸੀਂ ਸੋਸ਼ਲ ਮੀਡੀਆ ਤੇ ਹਰ ਰੋਜ਼ ਵੀਡੀਓ ਨਵੀਂ ਤੋਂ ਨਵੀਂ ਵੇਖਦੇ ਹੋ, ਗ੍ਰੰਥੀ ਸਿੰਘਾਂ ਦੇ ਬਾਰੇ ਆਉਂਦੀਆਂ। ਗ੍ਰੰਥੀ ਸਿੰਘ ਪਾ ਰਹੇ ਨੇ ਕਿ ਸਾਡੀ ਤਨਖਾਹ ਇੰਨੀ ਹੈ, ਸਾਡਾ ਗੁਜ਼ਾਰਾ ਨਹੀਂ ਹੋ ਰਿਹਾ, ਅਸੀਂ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਨਹੀਂ ਬਣਾਉਣਾ, ਜਾਂ ਅਸੀਂ ਗ੍ਰੰਥੀ ਸਿੰਘ ਜਿਹੜਾ ਅਸੀਂ ਕਰਦੇ ਹਾਂ ਪਾਠ ਇਹ ਛੱਡ ਦੇਣਾ, ਅਸੀਂ ਹੋਰ ਕੰਮ ਕਰ ਲੈਣਾ। ਇਹ ਤੁਸੀਂ ਵੀਡੀਓ ਆਮ ਹੀ ਵੇਖੀਆਂ ਹੋਣਗੀਆਂ ਜਾਂ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਗ੍ਰੰਥੀ ਸਿੰਘਾਂ ਦੀ ਆਉਂਦੀ ਹੈ। ਭਾਵੇਂ ਗ੍ਰੰਥੀ ਸਿੰਘ ਹੈ ਤੇ ਕੁਝ ਕੁ ਰਾਗੀ ਸਿੰਘਾਂ ਦੀ ਵੀ ਆਉਂਦੀ ਹੈ ਕਿ ਆਪਣੇ ਬੱਚਿਆਂ ਨੂੰ ਰਾਗੀ ਸਿੰਘ ਨਹੀਂ ਬਣਾ ਰਹੇ, ਜਾਂ ਗ੍ਰੰਥੀ ਸਿੰਘ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਨਹੀਂ ਬਣਾ ਰਹੇ। ਪਰ ਸੰਗਤ ਜੀ, ਵੀਡੀਓ ਨੂੰ ਸਾਰੀ ਨੂੰ ਵੇਖਿਓ, ਕੁਝ ਗ੍ਰੰਥੀ ਸਿੰਘ ਸਾਡੇ ਵਿਚਾਰਾਂ ਨੂੰ ਚੰਗਾ ਨਹੀਂ ਕਹਿਣਗੇ, ਕੁਝ ਚੰਗਾ ਵੀ ਕਹਿਣਗੇ, ਕੁਝ ਨਹੀਂ ਕਹਿਣਗੇ। ਪਰ ਜੋ ਅਸਲ ਸੱਚ ਹੈ, ਜੋ ਅਸਲ ਸੱਚ ਹੈ ਕਿ ਗ੍ਰੰਥੀ ਸਿੰਘ, ਪਹਿਲੀ ਗੱਲ ਆਪਾਂ ਗ੍ਰੰਥੀ ਸਿੰਘਾਂ ਦੀ ਕਰਦੇ ਹਾਂ, ਤਨਖਾਹ ਬਾਰੇ ਕਰਦੇ ਹਾਂ। ਤਨਖਾਹ ਆਪਾਂ ਗ੍ਰੰਥੀ ਸਿੰਘ ਆਮ ਕਹਿੰਦੇ ਸਾਡੀ ਤਨਖਾਹ 20,000 ਹੋਵੇ, ਗ੍ਰੰਥੀ ਸਿੰਘ ਕਹਿੰਦਾ ਸਾਡੀ ਤਨਖਾਹ 25,000 ਹੋਵੇ, ਹੋਣੀ ਚਾਹੀਦੀ ਹੈ। ਮੈਂ ਤਾਂ ਕਹਿੰਦਾ 25 ਤੋਂ ਪਲੱਸ ਹੋਣੀ ਚਾਹੀਦੀ ਹੈ, 30,000 ਵੀ ਹੋਵੇ, 50,000 ਵੀ ਤਨਖਾਹ ਗ੍ਰੰਥੀ ਦੀ ਹੋਵੇ, ਉਹ ਵੀ ਥੋੜ੍ਹੀ ਹੈ, ਹੋਣੀ ਚਾਹੀਦੀ। ਪਰ ਮੈਂ ਇਹ ਕਹਿੰਦਾ ਕਿ ਗ੍ਰੰਥੀ ਸਿੰਘ ਦਾ ਜੀਵਨ ਜ਼ਰੂਰ ਹੋਣਾ ਚਾਹੀਦਾ ਹੈ। ਗ੍ਰੰਥੀ ਸਿੰਘ ਦਾ ਜਿੰਨਾ ਚਿਰ ਜੀਵਨ ਆਪਦਾ ਨਹੀਂ ਹੈ, ਓਨਾ ਚਿਰ ਸੰਗਤ ਜੀ ਆਪਾਂ ਕਿਸੇ ਦੇ ਵੱਲ ਵੇਖ ਕੇ ਕਹਿ ਰਹੇ ਹਾਂ ਕਿ ਗ੍ਰੰਥੀ ਸਿੰਘ ਦੀ ਤਨਖਾਹ ਇੰਨੀ ਹੋਣੀ ਚਾਹੀਦੀ, ਅਸੀਂ ਗ੍ਰੰਥੀ ਸਿੰਘ ਛੱਡ ਦੇਣਾ, ਜਾਂ ਸਾਡੇ ਕੋਲ ਅਸੀਂ ਕਿਸ ਦੇ ਵਜ਼ੀਰ ਹਾਂ? ਦੀਨ ਦੁਨੀਆ ਦਾ ਮਾਲਕ ਜਿਹੜਾ ਹੈ, ਦੀਨ ਦੁਨੀਆ ਦਾ ਮਾਲਕ ਹੈ ਜਿਹੜਾ, ਅਸੀਂ ਉਸ ਦੇ ਵਜ਼ੀਰ ਹਾਂ। ਤੇ ਵਜ਼ੀਰ ਹੀ ਕਹਿ ਰਿਹਾ ਹੈ ਕਿ ਮੈਂ ਇਹ ਗ੍ਰੰਥ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਨਹੀਂ ਬਣਾਉਣਾ। ਹੁਣ ਸੰਗਤ ਜੀ, ਆਪਾਂ ਵੇਖਦੇ ਹਾਂ ਪਿੰਡਾਂ ਦੇ ਵਿੱਚ ਗ੍ਰੰਥੀ ਸਿੰਘ ਦਾ ਜੀਵਨ ਕਿਹੋ ਜਿਹਾ। ਮੈਂ ਬਹੁਤੇ ਗ੍ਰੰਥੀ, ਸਾਰੇ ਗ੍ਰੰਥੀ ਸਿੰਘਾਂ ਦੀ ਗੱਲ ਨਹੀਂ ਕਰੂੰਗਾ, ਕੁਝ ਕੁ ਗ੍ਰੰਥੀ ਸਿੰਘ ਬੜੇ ਸੁਲਝੇ, ਗਿਆਨਵਾਨ ਤੇ ਨਿਤਨੇਮੀ ਨੇ। ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਪਰ ਸੱਚਾਈ ਇਹੀ ਹੈ, ਕਿਉਂਕਿ ਮੈਂ ਆਪ ਗ੍ਰੰਥੀ ਸਿੰਘ ਖੁਦ।
ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਨਿਤਨੇਮ ਸਵੇਰੇ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਕਰ ਲਓ, ਜਾਂ ਜਿਵੇਂ ਜਿਵੇਂ ਪਿੰਡਾਂ ਦੇ ਵਿੱਚ ਆਪੋ ਆਪਣੀ ਮਰਿਆਦਾ ਚੱਲੀ ਜਾ ਰਹੀ ਹੈ, ਕੋਈ ਤਿੰਨ ਬਾਣੀਆਂ ਦੇ ਕਰਦਾ, ਕੋਈ ਪੰਜ ਬਾਣੀਆਂ ਦੇ ਕਰ ਰਿਹਾ, ਕੋਈ ਜਪੁਜੀ ਸਾਹਿਬ ਪੜ੍ਹ ਕੇ ਕਥਾ ਕਰ ਦਿੰਦਾ, ਚਲੋ ਜਿਵੇਂ ਵੀ ਚੱਲਦਾ। ਉਹ ਗ੍ਰੰਥੀ ਸਿੰਘ ਪੰਜ ਬਾਣੀਆਂ ਦਾ ਮੰਨ ਲਓ ਨਿਤਨੇਮ ਕਰ ਰਿਹਾ, ਨਿਤਨੇਮ ਗੁਰਦੁਆਰਾ ਸਾਹਿਬ ਕੀਤਾ, ਅਰਦਾਸ ਕੀਤੀ, ਭੋਗ ਪਾਇਆ, ਸਮਾਪਤੀ ਹੋ ਗਈ। ਆਪਣਾ ਗ੍ਰੰਥੀ ਆਪਣੇ ਘਰੇ ਆ ਗਿਆ ਰਿਹਾਇਸ਼ ਕੋਲ। ਗ੍ਰੰਥੀ ਸਿੰਘ ਆਪਣਾ ਨਿਤਨੇਮ ਆਪਦਾ ਨਹੀਂ ਕਰਦਾ। ਜਦੋਂ ਗ੍ਰੰਥੀ ਸਿੰਘ, ਮੰਨ ਲਓ ਕਿ ਆਪਾਂ ਅੰਮ੍ਰਿਤ ਛਕਦੇ ਹਾਂ ਸੰਗਤ ਜੀ, ਅੰਮ੍ਰਿਤ ਛਕ ਕੇ ਜਦੋਂ ਪੰਜ ਪਿਆਰੇ ਆਪਾਂ ਨੂੰ ਮਰਿਆਦਾ ਦੱਸਦੇ ਨੇ, ਉਹ ਪੰਜ ਬਾਣੀਆਂ ਦਾ ਨਿਤਨੇਮ ਤੇ ਦੋ ਬਾਣੀਆਂ ਸ਼ਾਮ ਦੀਆਂ ਉਸ ਦਾ ਨਿਤਨੇਮ ਦੱਸਦੇ ਨੇ, ਸਿੱਖ ਨੇ ਕਰਨਾ ਹੀ ਕਰਨਾ ਹੈ, ਇਹ ਗੁਰੂ ਦਾ ਹੁਕਮ ਹੈ ਆਪਾਂ ਨੂੰ। ਕਿਉਂਕਿ ਜਿਹੜੇ ਆਪਾਂ ਗੁਰਦੁਆਰਾ ਸਾਹਿਬ ਨਿਤਨੇਮ ਕਰਦੇ ਹਾਂ, ਉਹਦੀ ਆਪਾਂ ਤਨਖਾਹ ਲੈ ਰਹੇ ਹਾਂ। ਜੇ ਆਪਾਂ ਨਿਤਨੇਮ ਨਾ ਕਰਾਂਗੇ ਗੁਰਦੁਆਰੇ, ਮੰਨ ਲਓ ਗੁਰਦੁਆਰੇ ਆਪਾਂ ਨਿਤਨੇਮ ਨਹੀਂ ਕਰਦੇ ਤੇ ਪਿੰਡ ਵਾਲੇ ਆਪਾਂ ਨੂੰ ਰੱਖਣਗੇ ਨਹੀਂ, ਕਿਉਂਕਿ ਰੱਖੇ ਉਹਨਾਂ ਨੇ ਤਾਂ ਕਿ ਗੁਰਦੁਆਰਾ ਸਾਹਿਬ ਸੇਵਾ ਸੰਭਾਲ ਗ੍ਰੰਥੀ ਸਿੰਘ ਕਰ ਰਿਹਾ, ਨਿਤਨੇਮ ਕਰ ਰਿਹਾ, ਤੇ ਉਸ ਦੀ ਆਪਾਂ ਤਨਖਾਹ ਲੈ ਰਹੇ ਹਾਂ, ਸੇਵਾ ਲੈ ਰਹੇ ਹਾਂ ਉਸ ਦੀ ਆਪਾਂ। ਜਿਹੜਾ ਆਪਣਾ ਨਿਤਨੇਮ ਕਰਨਾ ਆਪਦਾ, ਆਪਣੇ ਜੀਵਨ ਵਾਸਤੇ ਕਰਨਾ ਹੈ, ਜੋ ਗੁਰੂ ਦਾ ਹੁਕਮ ਹੈ, ਉਹ ਆਪਾਂ ਨਹੀਂ ਕਰ ਰਹੇ। ਸੱਤ ਬਾਣੀਆਂ ਦੇ ਨਿਤਨੇਮ ਦੀ ਗੁਰੂ ਦਾ ਆਪਾਂ ਨੂੰ ਹੁਕਮ ਹੈ। ਗ੍ਰੰਥੀ ਸਿੰਘ, ਆਪਾਂ ਸਿਰਫ ਗ੍ਰੰਥੀ ਸਿੰਘ ਦੀ ਗੱਲ ਕਰ ਰਹੇ ਹਾਂ ਇਕੱਲੀ, ਗ੍ਰੰਥੀ ਸਿੰਘ ਨਿਤਨੇਮ ਨਹੀਂ ਕਰ ਰਹੇ। ਕੁਝ ਕੁ ਗ੍ਰੰਥੀ ਸਿੰਘਾਂ ਦੀ ਗੱਲ ਕਰਦੇ ਹਾਂ ਅਸੀਂ, ਬਹੁਤੇ ਗ੍ਰੰਥੀ ਸਿੰਘ ਬੜੇ ਜੀਵਨ ਵਾਲੇ ਨੇ, ਉਹ ਆਪਦਾ ਸਿਮਰਨ ਵੀ ਕਰਦੇ ਨੇ, ਅਭਿਆਸ ਵੀ ਕਰਦੇ ਨੇ, ਨਿਤਨੇਮ ਵੀ ਕਰਦੇ ਨੇ। ਪਰ ਸੰਗਤ ਜੀ ਆਪਾਂ ਤਨਖਾਹ ਕਹਿੰਦੇ ਹਾਂ 20-25 ਹਜ਼ਾਰ ਹੋਵੇ, ਮੈਂ ਤਾਂ ਕਹਿੰਦਾ ਇਹ ਤੋਂ ਵੱਧ ਵੀ ਹੋਵੇ, ਪਰ ਗ੍ਰੰਥੀ ਸਿੰਘ ਦਾ ਜੀਵਨ ਜ਼ਰੂਰ ਹੋਵੇ, ਜੀਵਨ ਜ਼ਰੂਰ ਹੋਵੇ। ਫਿਰ ਕਿਉਂਕਿ ਅੱਜ ਕੱਲ੍ਹ ਕੀ ਪਿੰਡਾਂ ਦੇ ਵਿੱਚ ਕੀ ਹੈ, ਕਮੇਟੀਆਂ ਵਾਲੇ ਆਪਾਂ ਨੂੰ 8000 ਰੁਪਈਆ, 6000 ਰੁਪਈਆ, 5000 ਰੁਪਈਆ ਜਾਂ 10,000 ਰੁਪਈਆ ਤਨਖਾਹ ਕਿਉਂ ਦੇ ਰਹੇ ਨੇ? ਬਹੁਤੇ ਪਿੰਡਾਂ ਦੇ ਵਿੱਚ 10,000 ਤੋਂ ਥੱਲੇ ਤਨਖਾਹ ਹੈ, ਕਿਤੇ ਭਾਵੇਂ ਹੋਵੇ ਕਿ 15 ਵੀ ਹੋ ਸਕਦੀ, 17 ਵੀ ਹੋ ਸਕਦੀ, ਕਿਤੇ ਕਿਤੇ ਹੋ ਸਕਦੀ ਹੈ, ਬਹੁਤੀ 10,000 ਤੋਂ ਥੱਲੇ। ਉਹ ਕਮੇਟੀ ਵਾਲੇ ਗ੍ਰੰਥੀ ਦੇ ਜੀਵਨ ਵੇਖਦੇ ਨੇ ਕਿ ਗ੍ਰੰਥੀ ਦਾ ਲਿਬਾਸ ਗ੍ਰੰਥੀਆਂ ਵਾਲਾ ਹੈ, ਕਿ ਗ੍ਰੰਥੀ ਨੇ ਕਿਸੇ ਸੰਪਰਦਾਇ ਦੇ ਵਿੱਚੋਂ ਸੰਥਿਆ ਦਾ ਉਚਾਰਨ ਸਿੱਖਿਆ ਹੋਇਆ ਹੈ, ਕਿ ਇਹਨੂੰ ਗੁਰਬਾਣੀ ਦੀ ਨੌਲੇਜ ਹੈ, ਗੁਰਬਾਣੀ ਦੀ ਪੰਕਤੀ ਦਾ, ਗੁਰਬਾਣੀ ਹੁਕਮਨਾਮੇ ਸਾਹਿਬ ਦਾ ਜਾਂ ਗੁਰਬਾਣੀ ਦੇ ਜਪਜੀ ਸਾਹਿਬ ਦਾ ਅਰਥ ਜਾਂ ਗੁਰਬਾਣੀ ਦਾ ਅਰਥ ਸਮਝਦਾ ਹੈ, ਇਹਦਾ ਜੀਵਨ ਹੈ। ਜੇ ਜੀਵਨ ਹੋਵੇਗਾ ਸੰਗਤ ਜੀ, ਸੰਗਤ ਆਪੇ ਤੁਹਾਨੂੰ ਮਾਇਆ ਦੇਵੇਗੀ, ਤੁਹਾਨੂੰ ਪੈਸੇ ਦੇਵੇਗੀ, ਤੁਹਾਡੀ ਤਨਖਾਹ ਵੀ ਦੇਵੇਗੀ। ਉਹ ਪਹਿਲਾਂ ਵੇਖ ਲੈਂਦੇ ਨੇ ਕਿ ਗ੍ਰੰਥੀ ਸਿੰਘ ਦਾ ਜੀਵਨ ਕਿੰਨਾ ਕੁ ਹੈ, ਉਸ ਹਿਸਾਬ ਦੇ ਨਾਲ 5000, 10,000 ਜਾਂ 12,000 ਤਨਖਾਹ ਦਿੰਦੇ ਨੇ।
ਹੁਣ ਮੰਨ ਲਓ ਸੰਗਤ ਜੀ, ਆਪਾਂ ਆਪਣੇ ਬੱਚੇ ਗ੍ਰੰਥੀ ਸਿੰਘ ਨਹੀਂ ਬਣਾ ਰਹੇ। ਕਿਉਂ ਨਹੀਂ ਬਣਾ ਰਹੇ? ਤਨਖਾਹਾਂ ਘੱਟ ਨੇ। ਮੰਨ ਲਓ ਕੋਈ ਬੰਦਾ ਪੁਲਿਸ ਦੇ ਵਿੱਚ ਭਰਤੀ ਹੈ ਜਾਂ ਫੌਜ ਦੇ ਵਿੱਚ ਭਰਤੀ ਹੈ ਜਾਂ ਕਿਸੇ ਸਰਕਾਰੀ ਨੌਕਰੀ ਤੇ ਲੱਗਾ ਹੈ, ਉਹ ਬੰਦਾ ਕਹੇਗਾ ਕਿ ਮੈਂ ਆਪਣੇ ਬੱਚੇ ਨੂੰ ਸਰਕਾਰੀ ਨੌਕਰੀ ਨਹੀਂ ਲੈ ਕੇ ਦੇਣੀ। ਜਿਹੜਾ ਫੌਜੀ ਹੈ, ਫੌਜ ਵਿੱਚ ਭਰਤੀ, ਉਹ ਕਹੇਗਾ ਕਿ ਮੈਂ ਆਪਣੇ ਬੱਚੇ ਨੂੰ ਫੌਜੀ ਨਹੀਂ ਬਣਾਉਣਾ? ਕਦੇ ਨਹੀਂ ਕਹੂਗਾ, ਕਿਉਂਕਿ ਉਹਦੀ ਤਨਖਾਹ ਲੱਖ ਦੇ ਨੇੜੇ ਤੇੜੇ ਹੋ ਸਕਦੀ ਹੈ। 80,000 ਮੰਨ ਲਓ, 70,000 ਮੰਨ ਲਓ, ਉਹਦੀ ਤਨਖਾਹ ਹੁੰਦੀ ਹੈ। ਜੇ ਗ੍ਰੰਥੀ ਸਿੰਘ ਦੀ 50,000 ਤਨਖਾਹ ਹੋਵੇਗੀ ਤੇ ਗ੍ਰੰਥੀ ਸਿੰਘ ਕਿਵੇਂ ਕਹੇਗਾ ਕਿ ਮੈਂ ਆਪਣੇ ਬੱਚੇ ਨੂੰ ਗ੍ਰੰਥੀ ਸਿੰਘ ਨਹੀਂ ਬਣਾਉਣਾ? ਜੇ ਤਨਖਾਹ 40,000, 50,000, 60,000 ਨਾ ਹੋਵੇਗੀ, ਫੇਰ ਹੀ ਕਹੇਗਾ ਕਿ ਬੱਚੇ ਨੂੰ ਮੈਂ ਆਪਣੇ ਗ੍ਰੰਥੀ ਸਿੰਘ ਨਹੀਂ ਬਣਾਉਣਾ, ਮੈਂ ਹੋਰ ਕੋਈ ਲਾਈਨ ਤੇ ਤੋਰ ਦੇਣਾ। ਕਿਉਂਕਿ ਗ੍ਰੰਥੀ ਸਿੰਘ ਦਾ ਸਤਿਕਾਰ, ਸੰਗਤ ਨੂੰ ਵੀ ਬੇਨਤੀ ਹੈ ਕਿ ਸਤਿਕਾਰ ਫੁੱਲ ਕਰੋ, ਗ੍ਰੰਥੀ ਸਿੰਘ ਵੀ ਆਪਣਾ ਜੀਵਨ ਬਣਾਉਣ, ਨਿਤਨੇਮ ਕਰਨ ਤੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਵੱਧ ਤੋਂ ਵੱਧ, ਮਾਇਆ ਵੀ ਦਿਓ, ਜੋ ਉਹਨਾਂ ਦੀ ਸਹੂਲਤ ਹੈ ਉਹ ਵੀ ਦਿਓ, ਤੇ ਗ੍ਰੰਥੀ ਸਿੰਘ ਵੀ ਆਪਣਾ ਜੀਵਨ ਨਿਤਨੇਮ ਕਰਕੇ ਬਣਾਉਣ। ਗੁਰਦੁਆਰਾ ਸੇਵਾ ਕਰਨੀ ਹੈ ਜਿਹੜੀ, ਨਿਤਨੇਮ ਕਰਨਾ, ਉਹ ਅਲੱਗ ਚੀਜ਼ ਹੈ। ਆਪਣਾ ਜਿਹੜਾ ਨਿਤਨੇਮ ਆਪਦਾ ਕਰਨਾ ਹੈ, ਜਿਹੜਾ ਹੁਕਮ ਹੈ, ਉਹ ਅਲੱਗ ਚੀਜ਼ ਹੈ। ਫਿਰ ਆਪਣਾ ਜੀਵਨ, ਕਿਉਂਕਿ ਆਪਾਂ ਗੁਰੂ ਸਾਹਿਬ ਅੱਗੇ ਲੋਕਾਂ ਦੀ ਅਰਦਾਸਾਂ ਕਰਦੇ ਹਾਂ, ਸੰਗਤ ਦੀ ਅਰਦਾਸਾਂ ਕਰਦੇ ਹਾਂ ਕਿ ਮਹਾਰਾਜ ਇਸ ਕਿਸੇ ਦਾ ਅਰਦਾਸ ਕੀਤੀ ਕਿ ਮਹਾਰਾਜ ਇਸ ਬੱਚੇ ਨੂੰ ਬਾਹਰ ਭੇਜ ਦਿਓ, ਕਿਸੇ ਦੀ ਨੌਕਰੀ ਵਾਸਤੇ ਅਰਦਾਸ ਕਰਦੇ ਹਾਂ, ਉਹ ਪੂਰੀ ਹੋ ਜਾਂਦੀ ਹੈ, ਗੁਰੂ ਸਾਹਿਬ ਸੁਣਦੇ ਨੇ। ਉਹ ਆਪਣੀ ਆਪ ਦੀ ਅਰਦਾਸ ਕਿਉਂ ਨਹੀਂ ਕਰਦੇ ਆਪਾਂ ਗ੍ਰੰਥੀ ਸਿੰਘ ਗੁਰੂ ਸਾਹਿਬ ਅੱਗੇ ਕਿ ਮਹਾਰਾਜ ਕਿਰਪਾ ਕਰੋ, ਮੇਰੇ ਬੱਚਿਆਂ ਨੂੰ ਕੋਈ ਸਹੂਲਤਾਂ ਦਿਓ, ਮੇਰੇ ਬੱਚੇ ਨੂੰ ਜੋ ਸਾਡੇ ਵਾਸਤੇ ਜੋ ਤਨਖਾਹ ਘੱਟ ਹੁੰਦੀ ਕਿਰਪਾ ਕਰੋ ਤੁਸੀਂ ਮਾਇਆ ਦਿਓ ਜਾਂ ਕੁਛ ਵੀ ਨਾਮ ਦੀ ਦਾਤ। ਪਹਿਲੀ ਗੱਲ ਤਾਂ ਆਪਾਂ ਨਾਮ ਦੀ ਦਾਤ ਮੰਗਣੀ ਚਾਹੀਦੀ ਗੁਰੂ ਸਾਹਿਬ ਅੱਗੇ। ਜਦੋਂ ਨਾਮ ਆ ਗਿਆ, ਜਦੋਂ ਆਪਾਂ ਰੁੱਖ ਹੀ ਮੰਗ ਲਿਆ ਤੇ ਛਾਂ ਆਪੇ ਪਿੱਛੇ ਆ ਜਾਣੀ। ਜਦੋਂ ਨਾਮ ਮੰਗਾਂਗੇ ਤਾਂ ਉਹਦੇ ਵਿੱਚ ਸਾਰੀਆਂ ਬਰਕਤਾਂ। ਗੁਰੂ ਸਾਹਿਬ, ਆਪਾਂ ਗੁਰੂ ਸਾਹਿਬ ਦੇ ਸੁਪੁੱਤਰ ਆ, ਤੇ ਪਿਓ ਕਦੇ ਕਹਿੰਦਾ ਕਿ ਮੇਰਾ ਪੁੱਤ ਮੰਗਦਾ ਫਿਰੇ ਜਾਂ ਭੁੱਖਾ ਰਵੇ? ਗੁਰੂ ਸਾਹਿਬ ਆਪਣੇ ਪਿਤਾ ਨੇ, ਤੇ ਜਦੋਂ ਆਪਾਂ ਸਤਿਕਾਰ ਭੈ ਉਹਦਾ ਹੁਕਮ ਨਹੀਂ ਮੰਨ ਰਹੇ, ਉਹਦੀ ਆਗਿਆ ਵਿੱਚ ਨਹੀਂ ਰਹਿ ਰਹੇ, ਉਹਦੇ ਨਿਤਨੇਮ ਬਾਣੀ ਜਾਪ ਨਹੀਂ ਕਰ ਰਹੇ, ਫਿਰ ਆਪਣੇ ਤੇ ਆਪਣੇ ਗੁਰੂ, ਆਪਣਾ ਪਿਤਾ ਜਿਹੜਾ ਆਪਣੇ ਤੇ ਕਿਵੇਂ ਖੁਸ਼ ਹੋਵੇਗਾ? ਖੁਸ਼ ਤਾਂ ਤਾਂ ਹੀ ਹੋਵੇਗਾ ਨਾ ਜੇ ਆਪਾਂ ਉਹਦਾ ਹੁਕਮ ਮੰਨ ਰਹੇ ਹਾਂ। ਹੁਕਮ ਹੁੰਦਾ ਹੈ ਕਿ ਸਿੱਖ ਨਿਤਨੇਮ ਕਰੇ, ਨਿਤਨੇਮ ਹੀ ਹੋਵੇ, ਸਿਮਰਨ ਅਭਿਆਸ ਕਰੇ, ਉਹ ਆਪਾਂ ਕਰ ਨਹੀਂ ਰਹੇ ਤੇ ਤਾਂ ਹੀ ਆਪਾਂ ਸੰਗਤ ਜੀ ਖੱਜਲ ਖੁਆਰ ਹੋ ਰਹੇ ਹਾਂ। ਸੋ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਹ ਮੈਂ ਸਿਰਫ ਕਿਸੇ ਗ੍ਰੰਥੀ ਸਿੰਘਾਂ ਦੇ ਲਾ ਕੇ ਵੀਡੀਓ ਨਹੀਂ ਬਣਾ ਰਿਹਾ, ਮੈਂ ਆਪ ਖੁਦ ਗ੍ਰੰਥੀ ਸਿੰਘ ਹਾਂ, ਪਰ ਜੋ ਅੱਜ ਦੇ ਹਾਲਾਤ ਨੇ, ਕਿਸੇ ਨੂੰ ਵੀਡੀਓ ਚੰਗੀ ਲੱਗੇ, ਕਿਸੇ ਨੂੰ ਨਾ ਲੱਗੇ, ਪਰ ਸੱਚਾਈ ਸੰਗਤ ਜੀ ਇਹੋ ਹੀ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।